ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋ ਤੁਸੀਂ। ਚਲੋ ਠੀਕ ਹੋਣੇ ਵੀ ਚਾਹੀਦੇ ਹੋ। ਬੜੇ ਸਾਰੇ ਭੈਣ ਭਰਾਵਾਂ ਦੇ ਸਾਨੂੰ ਮੈਸੇਜ ਆਏ ਸੀਗੇ ਕਿ ਮੈਡਮ ਤੁਸੀਂ ਕਿੱਥੇ ਰਹਿੰਦੇ ਹੋ, ਤੁਸੀਂ ਨਾ ਆਪਦਾ ਆਸ-ਪਾਸ ਆਪਣੀ ਜਗ੍ਹਾ ਜ਼ਰੂਰ ਦਿਖਾਇਓ। ਹਾਂ, ਅੱਜ ਦੇ ਵਲੌਗ ਦੇ ਵਿੱਚ ਅਸੀਂ ਸਿਰਫ ਤੁਹਾਨੂੰ ਆਪਣੇ ਆਸ-ਪਾਸ ਕਿ ਅਸੀਂ ਕਿੱਥੇ ਰਹਿੰਦੇ ਆ ਉਹ ਦਿਖਾਉਂਦੇ ਆ, ਔਰ ਉਸ ਤੋਂ ਬਾਅਦ ਫਿਰ ਆਪਾਂ ਆਪਣਾ ਘਰ ਦਿਖਾਵਾਂਗੇ। ਠੀਕ ਹੈ ਜੀ, ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ ਤੇ ਸਾਨੂੰ ਇੰਨੇ ਸਾਰੇ ਮੈਸੇਜਸ ਕਰਦੇ ਹੋ, ਇੰਨਾ ਸਪੋਰਟ ਕਰਦੇ ਹੋ। ਠੀਕ ਹੈ ਜੀ, ਔਰ ਸਾਡੀਆਂ ਵੀਡੀਓਜ਼ ਨੂੰ ਬਹੁਤ-ਬਹੁਤ ਤੁਸੀਂ ਪਿਆਰ ਦਿੰਦੇ ਹੋ, ਉਹਦੇ ਲਈ ਤੁਹਾਡਾ ਧੰਨਵਾਦ। ਠੀਕ ਹੈ ਜੀ। ਹਾਂਜੀ, ਅਸੀਂ ਰਹਿੰਦੇ ਹਾਂ ਬਿਲਕੁਲ ਖੇਤਾਂ ਦੇ ਵਿੱਚ, ਬਿਲਕੁਲ ਖੇਤਾਂ ਦੇ ਵਿੱਚ। ਠੀਕ ਹੈ ਜੀ, ਇਹ ਸਾਡੇ ਘਰ ਦਾ ਆਲਾ ਦੁਆਲਾ ਹੈ। ਇਹ ਸਾਡਾ ਕਿੰਨੂਆਂ ਦਾ ਬੂਟਾ ਹੈ ਜੀ, ਜਿਹਨੂੰ ਬਹੁਤ ਸਾਰੇ ਕਿੰਨੂ ਲੱਗੇ ਸੀ, ਪਰ ਇਸ ਬਾਹਰ ਸਾਡੇ ਘਰ ਦੇ ਦਰਵਾਜ਼ੇ ਦੇ ਬਾਹਰ ਹੋਣ ਦੀ ਵਜ੍ਹਾ ਕਰਕੇ ਨਾ ਸਾਰੇ ਤੋੜ ਕੇ ਲੈ ਜਾਂਦੇ ਆ, ਸਾਡੇ ਲਈ ਬਚਦੇ ਨਹੀਂ। ਠੀਕ ਹੈ ਜੀ, ਚਲੋ ਉਹ ਸਾਹਮਣੇ ਸਾਡਾ ਘਰ ਆ, ਘਰ ਦੀਆਂ ਤਸਵੀਰਾਂ ਨੇ। ਘਰ 'ਚ ਵਿਜ਼ਿਟ ਤੁਹਾਨੂੰ ਅਸੀਂ ਫੇਰ ਕਰਾਵਾਂਗੇ। ਇਹ ਅਸੀਂ ਘਰ ਤੋਂ ਬਾਹਰ ਆਏ ਹੋਏ ਆ ਤੇ ਸਾਹਮਣੇ ਆਪਣੀ ਜ਼ਮੀਨ ਹੈ ਜੀ, ਬਿਲਕੁਲ ਘਰ ਦੇ ਸਾਹਮਣੇ। ਦੇਖੋ ਆਹ ਸਾਰੀ ਜ਼ਮੀਨ ਆ, ਇਹਦੇ ਨਾਲ ਹੀ ਸੂਰਜ ਵੀ ਛਿਪਣ ਵਾਲਾ ਹੈ, ਹੈਨਾ। ਚਲੋ ਬੈਕ ਕੈਮਰਾ ਕਰਕੇ ਤੁਹਾਨੂੰ ਅਸੀਂ ਦਿਖਾਉਂਦੇ ਆ। ਆ ਦੇਖੋ, ਆਹ ਸਾਡਾ ਘਰ ਆ ਜੀ ਬਿਲਕੁਲ ਸਾਹਮਣੇ, ਔਰ ਆਸ-ਪਾਸ ਸਾਡੇ ਸਾਰੇ ਖੇਤ ਨੇ ਬਿਲਕੁਲ ਘਰ ਦੇ ਫਰੰਟ ਦੇ ਅੱਗੇ। ਔਰ ਸਾਡੇ ਦੇਖੋ ਆਸ-ਪਾਸ ਤਾਂ ਕੋਈ ਵੀ ਘਰ ਨਹੀਂ ਹੈਗਾ। ਤੇ ਇਵੇਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸਾਡੇ, ਅਸੀਂ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਸੀ ਖੇਤੀਬਾੜੀ ਹੀ ਕਰਦੇ ਹਾਂ, ਔਰ ਅਸੀਂ ਬਹੁਤ ਸਾਰੇ ਪਸ਼ੂ ਵੀ ਰੱਖੇ ਹੋਏ ਨੇ। ਨਿੱਕੀਆਂ ਨਿੱਕੀਆਂ ਸਾਡੀਆਂ ਚੀਨੀਆਂ ਮੀਨੀਆਂ ਨੇ। ਇਹ ਸਾਡੇ ਪਿਆਰੀਆਂ ਜਿਹੀਆਂ ਗਾਵਾਂ ਨੇ ਸਾਡੀਆਂ। ਅਸੀਂ ਬਿਲਕੁਲ ਪਿੰਡ 'ਚ ਰਹਿੰਦੇ ਹਾਂ ਤੇ ਪਿੰਡਾਂ ਵਾਲੇ ਸਾਰੇ ਕੰਮ ਕਰਦੇ ਆ, ਮਿਹਨਤ ਕਰੀਦੀ ਆ, ਹੈ ਨਾ। ਹਾਂ, ਫਿਰ ਇਸ ਤੋਂ ਬਾਅਦ ਸਾਡਾ ਇੱਧਰ ਜਾ ਕੇ ਸਾਡਾ ਘਰ ਹੈ ਜੀ ਬਿਲਕੁਲ ਸਾਹਮਣੇ, ਮੇਨ ਗੇਟ ਤੱਕ ਵਿਖਾਉਂਦੇ ਆ। ਤੇ ਇਹ ਅਸੀਂ ਹੁਣ ਪਹੁੰਚੇ ਹਾਂ ਜੀ ਆਪਦੇ ਘਰ ਦੇ ਦਰਵਾਜ਼ੇ ਦੇ ਅੱਗੇ। ਠੀਕ ਹੈ ਜੀ, ਇਹ ਅਸੀਂ ਪਾਰਕ ਬਣਾਇਆ ਸੀ, ਪਰ ਹੁਣ ਅਸੀਂ ਕੀ ਆ ਇਹਦੇ ਵਿੱਚ ਚੱਕ ਕੇ ਅਸੀਂ ਸਬਜ਼ੀ ਲਗਾਤੀ, ਤੁਸੀਂ ਦੇਖ ਸਕਦੇ ਹੋ।
ਚਲੋ ਜੀ, ਅਗਲੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਆਪਣਾ ਘਰ ਵਿਜ਼ਿਟ ਕਰਾਵਾਂਗੇ, ਆਪਣੀ ਫੈਮਿਲੀ ਮੈਂਬਰਸ ਦੇ ਨਾਲ ਮੁਲਾਕਾਤ ਕਰਾਵਾਂਗੇ। ਹੁਣ ਸਾਨੂੰ ਸਾਰੇ ਫੈਮਿਲੀ ਮੈਂਬਰਸ ਦੇ ਨਾਲ ਮਿਲਾਵਾਂਗੇ। ਐਕਚੁਅਲ ਦੇ ਵਿੱਚ ਇਹ ਸਾਡਾ ਪਹਿਲਾ ਵਲੌਗ ਸੀ ਤੇ ਸਾਨੂੰ ਸ਼ਾਇਦ ਮੈਂ ਓਨਾ ਵਧੀਆ ਨਹੀਂ ਬਣਾ ਸਕੀ, ਪਰ ਮੈਂ ਕੋਸ਼ਿਸ਼ ਕੀਤੀ ਆ ਕਿ ਚਲੋ ਮੈਂ ਕੁਛ ਬਣਾ ਕੇ ਦੇਖਾਂ। ਠੀਕ ਹੈ, ਹੋ ਸਕਦਾ ਓਨਾ ਵਧੀਆ ਨਾ ਹੋਵੇ, ਪਰ ਕੁਛ ਭੈਣ ਭਰਾਵਾਂ ਦੇ ਮੈਸੇਜ ਆਉਣ ਕਰਕੇ ਮੈਨੂੰ ਲੱਗਿਆ ਕਿ ਚਲੋ ਇੱਕ ਬਣਾ ਕੇ ਵੇਖਦੇ ਆ। ਚਲੋ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।